ਦੇਖੋ ਜੀ, ਕੱਲ ਮੈਨੂੰ ਸਵੇਰੇ 10 ਵਜੇ ਜੇਲ੍ਹ ਦੇ ਅਫੀਸ਼ੀਅਲ ਟੈਲੀਫੋਨ ਲਾਈਨ ਤੋਂ ਭਾਈ ਗੁਰਮੀਤ ਸਿੰਘ ਬੁੱਕਣਵਾਲਾ ਦਾ ਫੋਨ ਆਇਆ ਸੀ। ਉਹਨਾਂ ਨੇ ਮੈਨੂੰ ਦੱਸਿਆ ਸੀ ਵੀ ਅਸੀਂ ਪਰਸੋਂ ਸ਼ਾਮ ਤੋਂ ਜਾਂ ਪਰਸੋਂ ਦੁਪਹਿਰ ਤੋਂ ਅਸੀਂ ਭੁੱਖ ਹੜਤਾਲ ਤੇ ਹਾਂ। ਉਸ ਦਾ ਕਾਰਨ ਇਹ ਹੈਗਾ ਵੀ ਜੋ ਭਾਈ ਅਮ੍ਰਿਤਪਾਲ ਸਿੰਘ ਦੀ ਬੈਰਕ ਸੀ, ਉਸ ਤੋਂ ਇਹ ਸਾਰੀ ਕਹਾਣੀ ਸ਼ੁਰੂ ਹੁੰਦੀ ਹੈ। ਉਸ ਦੇ ਵਿੱਚ ਪਹਿਲਾਂ ਜੋ ਜੇਲ੍ਹ ਪ੍ਰਸ਼ਾਸਨ ਵੱਲੋਂ ਕੁਝ ਲੋਕ ਇਹ ਆਂਹਦੇ ਸੀ ਅਸੀਂ ਰਿਪੇਅਰ ਕਰਨ ਆ ਰਹੇ ਹਾਂ, ਤੇ ਉਹ ਰਿਪੇਅਰ ਕਰਨ ਆਏ ਸੀ ਤੇ ਅਸੀਂ ਵੀ ਵਾਇਰਿੰਗ ਠੀਕ ਕਰਨੀ ਹੈ, ਸਾਲਾਨਾ ਜੋ ਚੈੱਕਅਪ ਹੁੰਦਾ ਉਹ ਕਰਨ ਆ ਰਹੇ ਹਾਂ। ਤੇ ਉਸ ਤੋਂ ਬਾਅਦ 'ਚ ਉਹਨਾਂ ਨੇ ਦੂਸਰਿਆਂ ਦੀਆਂ ਬੈਰਕਾਂ ਦੇ ਵਿੱਚ ਵੀ ਸਾਰੀਆਂ ਬੈਰਕਾਂ ਜੋ NSA 10 ਜੋ ਨੌਜਵਾਨ ਹੈਗੇ ਨੇ ਵਾਰਿਸ ਪੰਜਾਬ ਦੇ ਜਥੇਬੰਦੀ ਦੇ ਨਜ਼ਰਬੰਦ ਨੇ, ਸਾਰਿਆਂ 'ਚੋਂ ਗਏ। ਤੇ ਜੋ ਭਾਈ ਅਮ੍ਰਿਤਪਾਲ ਸਿੰਘ ਦੀ ਬੈਰਕ ਵਾਲਾ ਜੋ ਬਲਬ ਸੀ, ਉਹ ਸ਼ਾਮ ਨੂੰ ਜਦੋਂ ਕਿਤੇ ਨਹੀਂ ਜਗਿਆ ਤਾਂ ਸਾਰਿਆਂ ਨੇ ਸਿੰਘਾਂ ਨੇ ਸੋਚਿਆ ਵੀ ਇਹ ਤਾਂ ਅੱਜ ਹੀ ਨਵਾਂ ਲਾ ਕੇ ਗਏ ਨੇ ਵੀ ਆਂਹਦੇ ਸੀ, ਤੇ ਇਹਨਾਂ ਨੇ ਉਹ ਬਲਬ ਖੋਲ੍ਹ ਕੇ ਚੈੱਕ ਕੀਤਾ ਤੇ ਉਹ ਜਦੋਂ ਬਲਬ ਖੋਲ੍ਹ ਕੇ ਇਹਨਾਂ ਨੇ ਦੇਖਿਆ ਤਾਂ ਉਸ ਵਿੱਚ ਜਾਸੂਸੀ ਕੈਮਰੇ ਲੱਗੇ ਹੋਏ ਸੀ, ਸਪਾਈ ਕੈਮਰੇ ਲੱਗੇ ਹੋਏ ਸੀ, ਉਸ ਦੇ ਵਿੱਚ ਜੀਓ ਦੀਆਂ ਡੋਂਗਲਾਂ ਵੀ ਸੀ ਤੇ ਉਸ ਦੇ ਵਿੱਚ ਜੋ ਹੈਗੇ ਆ ਜੀ ਆਪਣੇ ਮੈਮਰੀ ਕਾਰਡ ਵੀ ਸੀ, ਜਿਸ ਨਾਲ ਕਿ ਜੋ ਲਾਈਵ ਵੀਡੀਓ ਚੱਲ ਰਹੀ ਸੀ। ਫਿਰ ਉਹਨਾਂ ਨੂੰ ਜਦੋਂ ਸ਼ੱਕ ਹੋਇਆ ਤਾਂ ਉਹਨਾਂ ਨੇ ਸਾਰੇ ਕਿਤੇ ਪੜਤਾਲ ਕੀਤੀ, ਜੋ ਬਾਥਰੂਮਾਂ ਦੇ ਵਿੱਚ, ਵਾਸ਼ਰੂਮਸ ਦੇ ਵਿੱਚ ਗਏ, ਉੱਥੇ ਵੀ ਬਲਬਾਂ ਦੇ ਵਿੱਚ ਜੋ ਸਪਾਈ ਕੈਮਰੇ ਲੱਗੇ ਹੋਏ ਸੀ ਉਹ ਸਾਰੇ ਉਹਨਾਂ ਨੇ ਕੱਢੇ ਬਾਹਰ। ਤੇ ਜਦੋਂ ਉਹਨਾਂ ਨੇ ਜੇਲ੍ਹ ਨਾਲ ਇਸ ਚੀਜ਼ ਤੇ ਜੇਲ੍ਹ ਪ੍ਰਸ਼ਾਸਨ ਤੇ ਜੋ ਕਿੰਤੂ ਪਰੰਤੂ ਕੀਤਾ ਵੀ ਜੇ ਤੁਸੀਂ ਬੜਾ ਗੈਰ ਕਾਨੂੰਨੀ ਤਰੀਕੇ ਨਾਲ ਸਾਡੀ ਜਾਸੂਸੀ ਕਰ ਰਹੇ ਹੋ, ਵੀ ਜੇ ਤੁਸੀਂ ਸਾਡੇ ਤੇ ਨਿਗਾਹ ਵੀ ਰੱਖਣਾ ਚਾਹੁੰਦੇ ਹੋ, ਸਾਹਮਣੇ ਕਮਰੇ 'ਚ ਕੈਮਰਾ ਲਾ ਦਿਓ, ਵੀ ਘੱਟੋ ਘੱਟ ਦੱਸ ਕੇ ਤਾਂ ਲਾਓ ਵੀ ਜਾਸੂਸੀ। ਵੈਸੇ ਆਪਾਂ ਦੇਖਿਆ ਜਾਵੇ ਜੋ ਰਾਈਟ ਟੂ ਪ੍ਰਾਈਵੇਸੀ ਹੈ, 3-4 ਸਾਲ ਪਹਿਲਾਂ ਜੋ ਮਾਣਯੋਗ ਸੁਪਰੀਮ ਕੋਰਟ ਦੀ ਇੱਕ ਜੱਜਮੈਂਟ ਆਈ ਸੀ ਕੇਸ ਪੁੱਟਾਸਵਾਮੀ, ਤਾਂ ਇੱਕ ਸੰਵਿਧਾਨਕ ਰਾਈਟ ਹੈ, ਇੱਕ ਫੰਡਾਮੈਂਟਲ ਰਾਈਟ ਹੈ, ਕਿਸੇ ਦੇ ਨਿੱਜੀ ਜੀਵਨ 'ਚ ਤੁਸੀਂ ਇੰਜ ਦਖਲਅੰਦਾਜ਼ੀ ਨਹੀਂ ਕਰ ਸਕਦੇ। ਤੇ ਉਹਨਾਂ ਨੂੰ ਲੱਗਦਾ ਹੈ ਵੀ ਜੋ ਇਹਨਾਂ ਨੇ ਵੀਡੀਓਜ਼ ਬਣਾਈਆਂ ਨੇ, ਚਲੋ 10 ਦੇ ਵਿੱਚੋਂ ਸਾਰੇ ਤਾਂ ਨਹੀਂ, ਜੋ ਬਹੁਤੇ ਅੰਮ੍ਰਿਤਧਾਰੀ ਸਿੱਖ ਨੇ ਤੇ ਦੂਸਰੇ ਜਿਨ੍ਹਾਂ ਨੇ ਅੰਮ੍ਰਿਤ ਨਹੀਂ ਛਕਿਆ ਉਹ ਵੀ ਹੈਗੇ ਨੇ, ਤਾਂ ਬਾਥਰੂਮਾਂ ਦੇ ਵਿੱਚ ਕੈਮਰੇ ਲਾਉਣੇ, ਤਾਂ ਉਸ ਤੋਂ ਬਾਅਦ 'ਚ ਉਹਦੀ ਵੀਡੀਓ ਬਣਾ ਲੈਣੀ, ਤਾਂ ਜੋ ਉਹਨਾਂ ਨੂੰ ਲੱਗਦਾ ਹੈ ਤੇ ਮੈਨੂੰ ਵੀ ਲੱਗਦਾ ਹੈ ਕਿ ਬਲੈਕਮੇਲ ਕਰਨ ਦੀ ਨੀਅਤ ਦੇ ਨਾਲ ਜੋ ਕਮਰਿਆਂ ਵਿੱਚ ਕੈਮਰੇ ਲਾ ਦੇਣੇ, ਕਿਉਂਕਿ ਦੇਖੋ 100 ਗੱਲਾਂ ਹੁੰਦੀਆਂ ਨੇ, ਜਥੇਬੰਦਕ ਪੱਧਰ ਤੇ ਗੱਲਾਂ ਹੁੰਦੀਆਂ ਨੇ, ਬੜਾ ਕੁਝ ਹੁੰਦਾ ਹੈ, ਤਾਂ ਇੱਕ ਬਲੈਕਮੇਲ ਕਰਨ ਦੀ ਨੀਅਤ ਦੇ ਨਾਲ ਇਹ ਸਾਰਾ ਕੁਝ ਕੀਤਾ ਗਿਆ ਹੈ। ਤੇ ਉਸ ਦੇ ਰੋਸ ਪ੍ਰਦਰਸ਼ਨ ਦੇ ਵਿੱਚ ਇਹ ਸਾਰੇ 2 ਦਿਨਾਂ ਤੋਂ ਭੁੱਖ ਹੜਤਾਲ ਤੇ ਬੈਠੇ ਸੀ। ਤੇ ਕੱਲ ਮੈਨੂੰ ਕੁਝ ਕੁ ਪੱਤਰਕਾਰਾਂ ਨੇ ਇੱਕ ਟਵਿੱਟਰ ਤੇ ਜੋ DGP Assam ਦਾ ਬਿਆਨ ਭੇਜਿਆ, ਜਿਸ 'ਚੋਂ ਆਖ ਰਿਹਾ ਹੈ ਵੀ ਦੇਖੋ ਇਹਨਾਂ ਦੇ ਕੋਲੋਂ ਜੋ NSA cell ਹੈ ਡਿਬਰੂਗੜ੍ਹ ਜੇਲ੍ਹ ਦਾ, ਉੱਥੋਂ ਇਹਨਾਂ ਨੂੰ ਇੱਕ ਕੀਪੈਡ ਵਾਲਾ ਮੋਬਾਈਲ ਫੋਨ ਮਿਲਿਆ, ਇੱਕ ਕੀਪੈਡ ਵਾਲਾ ਕੋਈ ਆਪਣਾ TV ਦਾ ਰਿਮੋਟ ਮਿਲਿਆ, ਬਲੂਟੁੱਥ ਵਾਲੇ ਸਪੀਕਰ ਮਿਲੇ ਨੇ। ਦੇਖੋ ਮੈਂ ਤਾਂ ਇਹ ਕਹੂੰਗਾ, ਜਿੱਥੋਂ ਤੱਕ ਮੇਰੀ ਜਾਣਕਾਰੀ ਹੈ, ਜੇ ਇਹਨਾਂ ਸਾਰੀਆਂ ਚੀਜ਼ਾਂ ਦਾ ਉਹ ਬਿੱਲ ਉਹ DGP ਦੇ ਦੇਵੇ ਤਾਂ ਉਹ ਬਿੱਲ ਯਕੀਨੀ ਤੌਰ ਤੇ ਜੇਲ੍ਹ ਸੁਪਰੀਡੈਂਟੈਂਟ ਦੇ ਨਾਂ ਤੇ ਹੋਊਗਾ।
ਉਹਨਾਂ ਨੇ ਜੋ ਇਹ ਚੀਜ਼ਾਂ ਖਰੀਦੀਆਂ ਨੇ, ਇਹ ਮੈਂ ਯਕੀਨੀ ਤੌਰ ਤੇ, ਦਾਅਵੇ ਤੌਰ ਤੇ ਕਹਿ ਸਕਦਾ, ਕੱਲੀ ਕੱਲੀ ਚੀਜ਼ ਦਾ ਬਿੱਲ ਜੋ ਹੈਗਾ ਉਹ ਜੇਲ੍ਹ ਸੁਪਰੀਡੈਂਟੈਂਟ ਦੇ ਨਾਂ ਤੇ ਹੋਣਾ ਹੈ, ਜੇਲਰ ਦੇ ਨਾਂ ਤੇ ਹੋਣਾ, ਪਰ ਉਹਨਾਂ ਨੇ ਉਹ ਪੇਸ਼ ਕਰਨਾ ਨਹੀਂ। ਤਾਂ ਉਹਨਾਂ ਦੇ ਜਾਣ ਬੁੱਝ ਕੇ ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਇਹਨਾਂ ਨੇ ਆਪਦੇ ਵਕੀਲ ਨੂੰ ਕੰਟੈਕਟ ਕਰਕੇ ਸਾਰਾ ਕੁਝ ਹੀ ਦੱਸ ਦਿੱਤਾ ਤੇ ਉਹ ਅੱਗੇ ਜੋ ਗੱਲ ਮੀਡੀਆ 'ਚ ਰੱਖੂਗਾ, ਤਾਂ ਉਹਨਾਂ ਨੇ ਇੱਕ ਝੂਠੀ ਗੱਲ ਬਣਾਉਣ ਦੀ ਖਾਤਰ ਵੀ ਇਹਨਾਂ ਤੇ ਪਰਚਾ ਪਾਵਾਂਗੇ ਜੇਲ੍ਹ ਦੇ ਵਿੱਚ ਵੀ ਇਹਨਾਂ ਨੇ ਆ ਸਾਰੇ ਇਲੈਕਟ੍ਰੋਨਿਕ ਡਿਵਾਈਸਸ ਰੱਖੇ ਹੋਏ ਸੀ। ਤਾਂ ਉਸ ਤੋਂ ਬਾਅਦ ਵਾਲੀ ਪੁਲਿਸ ਨੇ ਕਾਰਵਾਈ ਕੀਤੀ ਆਪ ਸੱਚੇ ਹੋਣ ਦੇ ਕਾਰਨ। ਤੇ ਉਸ ਤੋਂ ਬਾਅਦ ਇੱਕ ਬੜੀ ਜ਼ਿਆਦਾ ਜਦੋਂ ਇਹਨਾਂ ਦਸਾਂ ਨੇ, ਜੋ ਵਾਰਿਸ ਪੰਜਾਬ ਦੇ ਜਥੇਬੰਦੀ ਦੇ ਆਗੂ ਨੇ ਡਿਬਰੂਗੜ੍ਹ ਜੇਲ੍ਹ ਵਿਖੇ, ਉਹਨਾਂ ਨੇ ਜਦੋਂ ਪਹਿਲੀ ਭੁੱਖ ਹੜਤਾਲ ਕੀਤੀ ਸੀ, ਉਹ ਇਸ ਮੰਗ ਤੇ ਕੀਤੀ ਸੀ ਵੀ ਦੇਖੋ ਸਾਨੂੰ ਤੁਸੀਂ ਟੈਲੀਫੋਨ ਨਹੀਂ ਕਰਨ ਦਿੰਦੇ। ਆਮ ਕੈਦੀ ਕੋਲੇ ਹੱਕ ਹੁੰਦਾ ਜੇਲ੍ਹ ਦੀ ਲੈਂਡਲਾਈਨ ਤੋਂ ਜੋ ਵੀ ਆਪਦੇ ਘਰੇ ਗੱਲ ਕਰਨ ਦਾ, ਆਪਦੇ ਵਕੀਲ ਨਾਲ ਗੱਲ ਕਰਨ ਦਾ। ਇਹਨਾਂ ਨੇ ਪਹਿਲੀ ਭੁੱਖ ਹੜਤਾਲ ਕਰਕੇ ਉਹ ਹੱਕ ਲਏ ਹੈ ਨਾ, ਜੋ ਈਮੇਲ ਕਰਨ ਦਾ, ਜੋ ਮਿਲਣ ਦਾ ਹੱਕ ਨਹੀਂ ਸੀ ਦੇ ਰਹੇ। ਤਾਂ ਹੁਣ ਜਦੋਂ ਇਹ ਦੂਸਰੀ ਘਟਨਾ ਹੋਈ ਤਾਂ ਉਹਨਾਂ ਦਾ ਪਰਿਵਾਰ ਨਾਲ ਵੀ ਤੇ ਵਕੀਲ ਨਾਲ ਵੀ ਜੋ ਗੱਲ ਕਰਨ ਦਾ ਉਹਨਾਂ ਦਾ ਉਹ ਸਾਧਨ ਬੰਦ ਕਰ ਦਿੱਤਾ ਜੇਲ੍ਹ ਨੇ ਜੀ। ਹੁਣ ਜਾਵਾਂਗੇ ਉੱਥੇ, ਦੁਬਾਰਾ ਜਾਵਾਂਗੇ ਤੇ ਉੱਥੇ ਦੇਖ ਕੇ ਆਵਾਂਗੇ ਵੀ ਕੀ ਕੁਝ ਹੋਇਆ ਤੇ ਕੀ ਕੁਝ ਨਹੀਂ ਜੀ। ਦੇਖੋ ਜੀ, ਅਸਾਮ ਦੀ ਜਿਵੇਂ ਪ੍ਰਧਾਨ ਮੰਤਰੀ ਮੋਦੀ ਨੇ ਆਖਿਆ ਡਬਲ ਇੰਜਨ ਸਰਕਾਰ ਆ ਉੱਥੇ, ਅਸਾਮ 'ਚ ਵੀ ਭਾਜਪਾ ਸਰਕਾਰ ਹੈ, ਕੇਂਦਰ 'ਚ ਵੀ ਭਾਜਪਾ ਸਰਕਾਰ ਹੈ। ਤਾਂ ਕਿਤੇ ਨਾ ਕਿਤੇ ਤੁਸੀਂ ਦੇਖ ਲਓ ਕਿਸਾਨੀ ਅੰਦੋਲਨ ਦੇ ਵਿੱਚ ਕਿਵੇਂ ਉਹਨਾਂ ਨੇ ਇੱਕ ਜੰਗ ਹੀ ਜੋ ਸਿੱਖਾਂ ਦੇ ਨਾਲ ਛੇੜੀ ਹੋਈ ਹੈ ਵੀ ਸਿੱਖਾਂ ਦੇ ਉੱਪਰ ਉਹ ਮੈਂ ਸਮਝਦਾ ਗੋਲੇ ਬਰੂਦ ਨਾਲ ਹੀ ਅਟੈਕ ਕਰ ਰਹੇ ਨੇ, ਜਿਨ੍ਹਾਂ ਦੀ ਮਨਸ਼ਾ ਹੀ ਸਿੱਖਾਂ ਦੇ ਵਿਰੁੱਧ ਹੈ, ਤਾਂ ਉਹ ਸਿੱਖਾਂ ਦੇ ਆਗੂਆਂ ਨੂੰ ਕਿਉਂ ਲਾਈਕ ਕਰਨਗੇ? ਪਹਿਲਾਂ ਉਹਨਾਂ ਨੂੰ ਜਦੋਂ ਪਹਿਲੀ ਭੁੱਖ ਹੜਤਾਲ ਕੀਤੀ ਸੀ, ਉਹ ਦੇਖੋ ਦਸਾਂ ਦੇ ਵਿੱਚੋਂ ਮੇਰੇ ਹਿਸਾਬ ਨਾਲ 6 ਜਾਂ 7 ਅੰਮ੍ਰਿਤਧਾਰੀ ਸਿੱਖ ਨੇ। ਉਹਨਾਂ ਨੂੰ ਤੰਬਾਕੂ ਦੇਣ ਤੱਕ ਇਹ ਕੋਸ਼ਿਸ਼ ਕੀਤੀ ਸਰਕਾਰ ਨੇ। ਤਾਂ ਬੜਾ ਜ਼ਿਆਦਾ ਇੱਕ ਸਿੱਖਾਂ ਦੇ ਇੱਕ ਜਿਵੇਂ ਕਿ ਨਾ ਉਹਨਾਂ ਦੇ ਸਬਕੌਂਸ਼ੀਅਸ ਮਾਈਂਡ ਦੇ ਵਿੱਚ ਹੀ ਇੱਕ ਸਿੱਖਾਂ ਦੇ ਪ੍ਰਤੀ ਨਫ਼ਰਤ ਹੈ ਜੋ ਅਜਿਹੇ ਕਾਰਨਾਮਿਆਂ 'ਚੋਂ ਝਲਕਦੀ ਹੁੰਦੀ ਹੈ ਜੀ। ਦੇਖੋ, ਜੋ ਪ੍ਰੀਵੈਂਟਿਵ ਡਿਟੈਂਸ਼ਨ ਹੈ, NSA ਇੱਕ ਪ੍ਰੀਵੈਂਟਿਵ ਡਿਟੈਂਸ਼ਨ ਦਾ ਕਾਨੂੰਨ ਹੈ, ਜਿਸ ਨੂੰ ਹਿਰਾਸਤ ਨਹੀਂ ਆਂਹਦੇ, ਜਿਸ ਨੂੰ ਨਜ਼ਰਬੰਦੀ ਆਂਹਦੇ ਨੇ। ਤਾਂ ਉਸ ਦੇ ਵਿੱਚ NSA ਦੇ ਵਿੱਚ ਲਿਖਿਆ ਹੈ ਵੀ ਇਹ ਵੱਧ ਤੋਂ ਵੱਧ ਐਕਸਟੈਂਡ ਕਰਕੇ ਵੀ 12 ਮਹੀਨਿਆਂ ਤੱਕ ਲਾਇਆ ਜਾ ਸਕਦਾ ਹੈ ਜਦੋਂ ਕਿਸੇ ਦੀ ਅਰੈਸਟ ਪੈਂਦੀ ਹੈ। ਤਾਂ ਦਸਾਂ ਦੇ ਵਿੱਚੋਂ ਪੰਜਾਂ ਛੇਆਂ ਦੀ ਅਰੈਸਟ ਪਈ ਸੀ 18 ਮਾਰਚ ਤੋਂ ਲੈ ਕੇ 20 ਮਾਰਚ ਦੇ ਵਿੱਚ। ਭਾਈ ਅਮ੍ਰਿਤਪਾਲ ਸਿੰਘ ਦੀ ਅਰੈਸਟ ਇਹਨਾਂ ਨੇ ਸ਼ੋਅ ਕੀਤੀ ਸੀ 23 ਅਪ੍ਰੈਲ ਨੂੰ। ਤਾਂ ਜਦੋਂ ਜਦੋਂ 12 ਮਹੀਨੇ ਪੂਰੇ ਹੋ ਜਾਣਗੇ, ਉਦੋਂ ਇਹਨਾਂ ਦੀ NSA ਖਤਮ ਹੋ ਜਾਵੇਗੀ। ਜੋ ਸੰਵਿਧਾਨ ਹੈ, ਸੰਵਿਧਾਨ ਦਾ ਜੋ ਅਨੁਛੇਦ 22 ਹੈ, ਆਰਟੀਕਲ 22 ਹੈ, ਉਹ ਵੀ ਆਂਹਦਾ ਵੀ ਜੋ ਪ੍ਰੀਵੈਂਟਿਵ ਡਿਟੈਂਸ਼ਨ ਹੈ ਸਾਲ ਤੋਂ ਵੱਧ ਨਹੀਂ ਸਕਦੀ। ਤਾਂ ਦੇਖੋ, ਤਾਂ ਸਾਨੂੰ ਉਮੀਦ ਹੈ। ਬਾਕੀ ਦੇਖੋ ਜੋ ਆਮ ਆਦਮੀ ਪਾਰਟੀ ਦਾ ਚਿਹਰਾ ਕਿੰਨਾ ਕੁ ਸਿੱਖ ਵਿਰੋਧੀ ਹੈ, ਕਿੰਨਾ ਕੁ ਸਿੱਖ ਵਿਰੋਧੀ ਮਨਸ਼ਾ ਹੈ, ਜੋ ਇਹਨਾਂ ਨੇ ਭਾਈ ਅਮ੍ਰਿਤਪਾਲ ਸਿੰਘ ਤੇ 8 ਪਰਚੇ ਪਾਏ ਨੇ।
ਉਹਨਾਂ ਅੱਠਾਂ ਦੇ ਵਿੱਚ ਜੇ ਇਹਨਾਂ ਦੇ ਮਨ ਦੇ ਵਿੱਚ ਥੋੜ੍ਹਾ ਬਹੁਤਾ ਵੀ ਰਹਿਮ ਹੋਵੇਗਾ ਸਿੱਖ ਕੌਮ ਦੇ ਲਈ ਤਾਂ ਅਰੈਸਟ ਨਹੀਂ ਪਾਉਣਗੇ। ਜੇ ਸਿੱਖ ਵਿਰੋਧੀ ਹੋਣਗੇ ਤਾਂ ਉਹਨਾਂ ਪਰਚਿਆਂ 'ਚ ਅਰੈਸਟ ਪਾ ਲੈਣਗੇ। ਫਿਰ ਜੋ ਅਦਾਲਤਾਂ ਦਾ ਨਾਰਮਲ ਪ੍ਰੋਸੀਜਰ ਹੁੰਦਾ ਹੈ, ਜੋ ਜ਼ਮਾਨਤ ਲਾਉਣੀ, ਜ਼ਮਾਨਤ ਤੇ ਬਾਹਰ ਨਾ ਆਉਣਾ, ਚਾਹੇ ਜੋ ਮਾਨਯੋਗ ਹਾਈ ਕੋਰਟ ਤੋਂ ਜਾਂ ਸੁਪਰੀਮ ਕੋਰਟ ਤੋਂ ਜਿੱਥੇ ਵੀ ਹੁੰਦੀ ਹੈ, ਉਹ ਕਾਨੂੰਨੀ ਚਾਰਾਜੋਈ ਤਾਂ ਕਰਾਂਗੇ। ਫਿਰ ਦੇਖੋ ਜੀ, ਜੇ ਆਪਾਂ ਦੇਖੀਏ ਪੇਸ਼ੇ ਤੌਰ ਤੇ ਦੇਖੀਏ, ਜਦੋਂ ਆਪਾਂ ਕਿਸੇ ਇਹੋ ਜਿਹੀ ਮੂਵਮੈਂਟ ਜਾਂ ਲਹਿਰ ਨਾਲ ਜੁੜ ਜਾਂਦੇ ਹਾਂ ਤਾਂ ਜਿਹੜੇ ਬੰਦੇ ਇਹੋ ਜਿਹੀਆਂ ਚੀਜ਼ਾਂ ਨੂੰ ਲਾਈਕ ਨਹੀਂ ਕਰਦੇ, ਜਿਹੜੇ ਬੰਦੇ ਨਫ਼ਰਤ ਰੱਖਦੇ ਨੇ ਸਿੱਖ ਲਹਿਰ ਦੇ ਪ੍ਰਤੀ, ਚਾਹੇ ਉਹ ਸਿੱਖਾਂ ਦੇ ਵਿੱਚੋਂ ਹੀ ਆਪ ਹੋਣ, ਚਾਹੇ ਦੂਜੀਆਂ ਕੌਮਾਂ ਦੇ ਹੋਣ, ਤਾਂ ਉਹਨਾਂ ਦੀ ਜੋ ਨਫ਼ਰਤ ਦਾ ਸ਼ਿਕਾਰ ਤਾਂ ਬੰਦਾ ਹੋ ਹੀ ਜਾਂਦਾ ਹੈ, ਚਾਹੇ ਉਹ ਪ੍ਰੋਫੈਸ਼ਨਲ ਤਰੀਕੇ ਤੇ ਹੋਵੇ, ਚਾਹੇ ਨਿੱਜੀ ਤਰੀਕੇ ਦੇ ਬੜੇ ਦੋਸਤ ਮਿੱਤਰ ਹੁੰਦੇ ਨੇ, ਜਿਹੜੇ ਕੋਈ ਅਹੁਦੇ ਤੇ ਹੁੰਦੇ ਨੇ, ਉਹ ਵੀ ਸਾਥ ਛੱਡ ਜਾਂਦੇ ਹੁੰਦੇ ਨੇ। ਤਾਂ ਦੇਖੋ ਇੱਕ ਜੋ ਇਹ ਤਾਂ ਹੁੰਦਾ, ਪਰ ਜੇ 10 ਬੰਦੇ ਸਾਥ ਛੱਡਦੇ ਨੇ ਤਾਂ ਉੱਥੇ ਹਜ਼ਾਰ ਜੋ ਭਰਾ ਨਾਲ ਜੁੜ ਵੀ ਜਾਂਦੇ ਹੁੰਦੇ ਨੇ। ਇਹੋ ਜਿਹੀ ਗੱਲ ਨਹੀਂ, ਕੌਮ ਸਿੱਖ ਕੌਮ ਇਹੋ ਜਿਹੀ ਹੈ, ਜੇ ਆਪਾਂ ਇੱਕ ਕਦਮ ਚੱਲਦੇ ਹਾਂ ਤਾਂ ਅੱਗੋਂ ਹਜ਼ਾਰਾਂ ਕਦਮ ਚੱਲਦੀ ਹੈ। ਤਾਂ ਕੋਈ ਇਹ ਗੱਲ ਨਹੀਂ ਹੁੰਦੀ ਸਿੱਖ ਕੌਮ ਨਾਲ ਨਹੀਂ ਖਲੋਂਦੀ ਵੀ ਚਲੋ ਜੇ ਕੋਈ ਇੱਕ ਦੋ ਛੱਡ ਵੀ ਜਾਂਦੇ ਨੇ ਉਹਨਾਂ ਦਾ ਕੋਈ ਨਹੀਂ, ਪਰ ਕੌਮ ਵੱਲੋਂ ਬੜਾ ਜੋ ਪਿਆਰ ਮਿਲਦਾ, ਸਤਿਕਾਰ ਮਿਲਦਾ ਤੇ ਹੁੰਗਾਰਾ ਵੀ ਮਿਲਦਾ, ਤੇ ਉਸ ਦੇ ਲਈ ਕੌਮ ਦੇ ਸਦਾ ਰਿਣੀ ਰਵਾਂਗੇ।